ਚੋਪਈ ਸਾਹਿਬ ਇੱਕ ਉੰਕਾਰ ਸ੍ਰੀ ਵਾਹਿ ਹੈ ਗੁਰੂ ਜੀ ਕੀ ਫਤੇ ਪਾਤਸ਼ਾਹ ਹੈ ਦਸਵੇਂ ਕਬਿਓ ਬਾਜ ਬੇਨਤੀ ਚੋਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੇ ਇੱਛਾ ਤਾਵ ਚਰਨ ਮਗਰ ਹੈ ਹਮਾਰਾ ਅਪਨਾ ਜਾਨਕ ਰੂਪਤ ਪਾਰਾ ਹਮਰਾਇ ਦੁਸਤ ਸਬਦ ਮੁਕਾਬ ਹੋ ਆਪ ਹਾ ਦਇ ਮਹ ਉਚਾਬ ਹੋ ਸੁਖੇ ਬਸੈ ਮੋਰ ਪਰਵਾਰਾ ਸੇਵ ਸਿਖ ਸੁਬੈ ਕਰਤਾਰਾ ਮੋਰ ਅਛਾ ਨਜ ਕਰਦਾ ਕਰੀਐ ਸਾਬਿਨਨ ਕੁਆਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਤੂਰ ਬਿਨ ਕਿ ਰਹੇ ਪਿਆਸਾ ਤੁਮਹਿ ਸਾੜ ਕੇ ਅਵਰਨਾ ਤਿਆਹੂ ਉਬਰ ਚਾਮ ਸੋ ਤੁਮ ਤੇ ਪਾਮ ਸੇਵਾ ਸਿਖ ਹਮਾਰੇ ਤਾਰੀ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪਾ ਦੇ ਮੁਝੇ ਵਰਗੇ ਮਨਨ ਕਾਲ ਕਾ ਤਰਾਸ਼ ਨ ਵਰਗੇ ਕੋ ਜੋ ਅਸਦਾ ਹਮਾਰੇ ਪਛਾ ਸ੍ਰੀ ਅਤੋ ਜੋ ਕਰੇ ਰੱਛਾ ਰਾਗ ਲਹੁਮ ਰਖਨ ਹਾਰੇ ਸਾਹਿ ਸੰਤ ਸਹਾਰੇ ਪਿਆਰੇ ਜੀਰ ਬੰਦ ਰਸਨ ਗਹ ਹੰਤਾ ਆਦਮਾ ਪੂਰੇ ਚਤੁਰਦਸ਼ਨ ਗੰਤਾ ਕਾਲ ਪਾਏ ਬਰਮਾ ਭਗਤਰਾ ਕਾਲ ਪਾਏ ਈਸ਼ਵਰ ਜੀ ਉਤਰਾ ਕਾਲ ਪਾਏ ਗਰਿਵਸ਼ਨ ਪ੍ਰਗਾਸਾ ਸਗਲ ਕਾਲ ਕਾ ਕੀ ਆਤਮਾ ਸ਼ਾ ਜਮਨ ਕਾਲ ਜੋਗੇ ਸਭ ਕੇ ਓ ਬੇਦਰਾਜ ਬਰਮਾ ਜੋਥਿਓ ਜਮਨ ਕਾਲ ਸਾਲੂ ਸਵਾਰਾ ਨਮਸਕਾਰ ਹੈ ਤਾਹੇ ਹਮਰ ਜਮਨ ਕਾਲ ਸਭ ਜਗਤ ਮਨਾਇਓ ਦੇਵ ਦੇਤ ਜਥ ਨੋ ਜਾਇਓ ਆਦ ਅਰਥ ਕੇ ਆਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਦਸ ਏਕ ਹੋ ਮਾਰੇ ਸਗਰ ਪ੍ਰਜਾ ਜਨਾਬ ਸਵਾਰੇ ਸ਼ਿਵ ਕਨਕਾ ਸ਼ਿਵ ਗੁਣ ਸੁਖ ਦੇਉ ਸਾਤਰਨ ਕਾ ਪਲ ਮੋਬਦ ਕੇਉ ਘੜ ਘੜ ਕੇ ਅੰਦਰ ਗੇ ਜਾਣਤ ਭਲੇ ਬੁਰੇ ਕੇ ਪੀਰ ਵਿਸ਼ਾਲਤ ਚੇਟੇ ਦੇਗ ਜਰਾ ਸੂਤਾ ਕਿਰਪਾ ਦ੍ਰਿਸ਼ਟ ਕਰ ਪੂਰਨ ਸੰਤਨਾ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪੀਰਵ ਸ਼ਾਨਾ ਘਟ ਘਟ ਕੇ ਪਰ ਪਰ ਕੇ ਜਾਨਾ ਜਦ ਕਰਖ ਕਰਾ ਕਰਤਾਰ ਪ੍ਰਜਾ ਤਰਤ ਜਬ ਆਕ ਰਖ ਕਰਤ ਹੋ ਕਪਹੁ ਤਮੈ ਮਲਤ ਦੇਹ ਤਲ ਸਭਹੁ ਜੇ ਤੇ ਬਦਨ ਸ੍ਰਿਸ਼ਟ ਸਵਤਾਰੇ ਆਪ ਆਪਣੇ ਵੋ ਜੋ ਚਾਰੇ ਤੋਮ ਸਭ ਹਿਤੇ ਰਹੇ ਨਿਰਾਲਮ ਜਾਨਦ ਬੇਦ ਭੇਦ ਰਾਲਮ ਨਿਰੰਕਾਰ ਨਿਰਮਕਾਰ ਦਰ ਲੰਬ ਆਦ ਅਨੀਲ ਸੰਭੁ ਤਾ ਕੰ ਲੋ ਚਾਰ ਦੇ ਪਦ ਜਾ ਕੋ ਪੇਵ ਨਾ ਪਾਵਤ ਬਿਦ ਤਾ ਕਾ ਕਰਪਾ ਹਨ ਨਮਾਨਤ ਮਹਾ ਮੂਡ ਹੈ ਜਿ ਕੋ ਪੇਦ ਨਾ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸ਼ਿਵ ਅਨੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਵਦ ਹੈ ਜੀਤੇ ਪਨ ਪਨ ਤੋ ਹੈ ਤੇ ਤੇ ਤੁਮਰਾ ਲਖਨ ਜੈ ਬਸਾਰਾ ਕਹਿ ਬਿਸਜਾ ਪ੍ਰਥਮ ਸੰਸਾਰਾ ਇਕ ਰੂਪ ਨੋਸ ਰੂਪਾ ਰੰਗ ਪਿਉਰਾ ਕਹਿ ਕੋਪਾ ਅੰਡਾ ਜੇ ਰਛੇ ਤੇ ਕਿਨੇ ਤੁਮੇ ਖਾਨ ਬਹੁ ਰਚ ਦੇਨੀ ਕਹੋ ਪੁਰ ਰਾਜਾ ਹੋਇ ਬੈਠਾ ਕਹੋ ਸਿਮਨ ਪਿਓ ਸੰਗਰ ਬੈਠਾ ਸਗਰੇ ਸ੍ਰਿਖ ਦਿਖਾਇਆ ਚੰਪ ਬਭ ਆਜਵਾਦ ਸਰੂਪ ਸਵਮ ਭਵ ਆਵਰਛਾ ਮੇਰੀ ਤਮ ਕਰੋ ਸਿਖ ਵਾਰ ਸਿਖ ਸੰਗਰੋ ਦੋਖਿ ਤੇਠ ਵਾਤ ਰੂਪਤਾ ਸਗਲ ਮਲੇਸ਼ ਕਰੋ ਰਨ ਕਾਤਾ ਜਿਹਾ ਤੁਝ ਦਰਸ਼ਨੇ ਪਰੇ ਜਨ ਕੈ ਦੁਸ਼ਟ ਦੁਖਤਾ ਹਵੇ ਮਰੇ ਪਰਖ ਜਾਵਨ ਪਗ ਪਰੇ ਤੇ ਹਾਰੇ ਜਨ ਕੈ ਤਉ ਸੰਕਟ ਸਭ ਟਾਰੇ ਜੋ ਕਲ ਕੁਗਬਾਰ ਤੇ ਆਇ ਹੈ ਤਾਕੇ ਕਾਲ ਨਿਗਟਣ ਹੈ ਰੱਛਾ ਹੋਵੇ ਤਾਹੇ ਸਭ ਹੱਲ ਦੋਸਤ ਅਰਿਸ਼ਟ ਟਰੇਤ ਕਨ ਗ੍ਰਿਪਾਜ ਦ੍ਰਿਸ਼ਟ ਜਨ ਜਾਹੇ ਨਿਮਰ ਹੋ ਧਾਕੇ ਤਾਪ ਤਨੁ ਕਮ ਹਰ ਹੋ ਰਿਤ ਸਦ ਕਰਮ ਸਭ ਹੋਈ ਦੁਸ਼ਟ ਛਾਪ ਸਕੈ ਨਾ ਕੋਈ ਇਕ ਬਾਰ ਜਨਤਮੈ ਸੰਭਾਰ ਆਕਾਲ ਫਾਸਤੇ ਧੰਨ ਭਾਰਾ ਜਿਨ ਨਿਰਨਾਵ ਤੇ ਹਰੂ ਕਹਾ ਦਰ ਦੁਸ਼ਟ ਅਧੋਖ ਤੇ ਰਹਾ ਸਰੁੜਾ ਕੇਤ ਮੈਂ ਸ਼ਨਮ ਤੇ ਹਾਰੀ ਆਪ ਹਾਥ ਦੈ ਲਹੁ ਬਾਰੀ ਸਰਬ othor ਮੋਹੋ ਸਹਾਈ ਦੁਸ਼ਟ ਦੋਤੇ ਲਹ ਬਚਾ ਰਣਕੇਤ ਮੈਂ ਸ਼ਣ ਦਿਹਾਰੇ ਆਪ ਹਾਸ ਦੇ ਲਹੁ ਬਾਰੇ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਤੇ ਨਿਮ ਬਚਾ கிரபாக்கே ஹாம் ஜகமாதா கண்ட கத பூர்ண சுத்த விகலேர்த்தோஷ தோன்கத்திரை தயா பூரண கா கிரால ਮਨ ਬਾਚਨ ਫਲ ਪਾਵੇ ਸੋਈ ਦੁਖ ਨਾ ਦਸੈ ਬਿਆਪਤ ਕੋਈ ਅਡਲ ਸੁਣੈ ਗੁੰਗ ਜੋ ਆਹ ਸੁਰਤ ਨਾ ਪਾਵੇ ਸੁਣੈ ਮੂਲ ਚਿਤ ਲਾਏ ਇਕ ਤੁਰਤਾ ਆਵੇ ਦੁਖ ਦਰਦ ਪਾਉ ਨਿਕਟ ਨਾ ਤਿੰਨ ਨਰਕੇ ਰਹੈ ਉ ਜੋ ਆ ਕੇ ਇੱਕ ਬਾਰ ਚੋਪਈ ਕੋ ਕਹੈ ਚੋਪਈ ਸਬਤ ਸਤਿ ਰਹਿ ਸੈਸ ਆਪਣੀ ਜੈ ਅਰਧ ਸੈਸ ਪੁਨ ਤੀਨ ਕਹਿ ਜੈ ਪਾਦ ਰਸਦੇ ਅਸਮੀ ਰਬ ਵਾਰਾ ਤੀਰ ਸੂਦਰਵ ਗ੍ਰਥ ਸੁਧਾਰਾ ਸਵਈਆ ਪਾਹੀ ਗਹੀ ਜਬ ਤੇ ਤੁਮਰੇ ਤਵ ਸੇ ਕੋ ਆਗਤ ਨਹੀ ਆਨੇਉ ਰਾਮ ਰਹੀਮ ਪੁਰਾਨੁ ਕਰਾਨ ਅਨੇਕ ਕਹੈ ਮਨ ਏਕ ਨਾ ਮਾਨਿਉ ਸਿਮਰਤ ਸਾਸਤਰ ਵੇਦ ਸਭੈ ਬਹੁ ਪੀਧ ਕਹੈ ਹਮ ਏਕ ਨਾ ਜਾਣਿਉ श्री असपान कृपा तुमरे कर मैं ना कहो सब तोहे बखाने ओ दोहरा सगल द्वार को छाड के यहो दोहारो द्वार बाहे गहे के लाज अस गोविंद दास तुहार सगल द्वार को छो तुहारो द्वार बाहे गहे के लाज आस गोविंद सुमार राम महला ਆਨੰਦ ਦੇਖ ਓ ਅੰਕਾਰ ਸਤ ਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਈ ਸਤ ਗੁਰੂ ਮੈਂ ਪਾਇਆ ਸਤ ਗੁਰ ਤਾਂ ਪਾਇਆ ਸਹਿਜ ਸਤੀ ਮਨ ਵਜਿਆ ਵਦਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣਾਈਆਂ ਸ਼ਬਦੋ ਤਾਂ ਗਾਵੋ ਹਰੀ ਕੇ ਨਾਮ ਅਨਜਨੀ ਵਸਾਇਆ ਕਹਿ ਲਾਨ ਵਿਨੰਦ ਗੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ ਹਰਿ ਨਾਰਭੋ ਤੂੰ ਮਨ ਮੇਰੇ ਦੂ ਸਭ ਸਾਰਣਾ ਅੰਗੇਕਾਰ ਹੋ ਕਦੇ ਤੇਰਾ ਆਕਾਰ ਸਭ ਸਵਾਰਣਾ ਸਵਨਾ ਸਹਮਰਾਤ ਸੁਆਮੀ ਸੋ ਕਿਆ ਮਨ ਅਵਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹੰਨ ਲਾਲੇ ਸਾਚੇ ਸਾਹਿਬਾ ਕਿਆ ਨਾਹੀਂ ਕਰਤੇ ਰ ਕਰਤਾ ਤੇਰਾ ਸਭ ਕੁਝ ਹੈ ਜਿਸ ਦੇਹ ਸੋ ਪਾਵੈ ਸਦਾ ਸਿਵ ਸਲਾਹ ਹਾ ਤੇਰੇ ਨਾਮ ਨਵਸਾਵੈ ਨਾਮ ਜਿਨ ਕੇ ਮਨਉਸਿਆ ਵਾਜੇ ਸ਼ਬਦ ਕਲੇਰੇ ਕਹੇ ਨਾਨਕ ਸੱਚੇ ਸਾਹਿਬ ਆਕਿਆ ਨਾਹੀ ਕਰਤੇ ਰਹਿ ਸਚਾ ਨਾਮ ਮੇਰਾ ਧਾਰੋ ਸਾਚ ਨਾਮ ਧਾਰਮੀ ਨਾਨਕ ਖਾਂ ਸਭ ਗਵਾਈਆ ਕਰ ਸ਼ਾਂ ਸੁਖਮਨੈ ਉਸਿਆ ਜਨੇਚਾ ਸਾ ਪੁਜਾਈਆਂ ਸਦਾ ਪ੍ਰਭੂ ਜੀ ਗਿੱਤਾ ਗ੍ਰਿਵਟ ਹੋ ਜਿਸ ਅਧਿਆਵੜਿਆਇਆ ਕਹਿ ਨਾਨਕ ਅਸਨੋ ਸੰਤਹੁ ਸ਼ਬਦ ਰੂਪਿਆ ਰੋ ਸਾਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਕਰਸ ਵਾਗੇ ਸਰ ਸੁਵਾਗੇ ਸ਼ਬਦਵਾਜੀ ਕਲਾ ਜਿਤ ਕਰ ਤਾਰੀਆਂ ਪੰਜ ਦੂਦ ਵਸ ਕਿਤੇ ਕਾਲ ਗੰਗ ਘਮਾਰਿਆ ਤੁਰ ਅਗਨ ਪਾਇਆ ਤਜਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਮ ਦੇ ਸੁਭੂਆ ਤਿਤ ਕਰ ਅਨਹਦ ਬਚੇ ਆਨੰਦ ਸਨੋੜ ਭਾਗੀ ਹੋ ਤੂ ਪੂਰੇ ਪਾਰ ਪਰਮਰਾ ਪਾਇਆ ਤਰੇ ਸਗਦੇ ਸੂਰੇ ਦੋਖ ਦੋਸ਼ ਨਤਾ ਪੁੱਤਰੇ ਸੁਣੇ ਸੱਚੀ ਬਾਣੀ ਸੰਸਾਜਨ ਭਏ ਸਰਸੇ ਪੂਰੇ ਕਰਤੇ ਜਾਣੀ ਸੁਣਤੇ ਬੁਨਦੇ ਕਹਤੇ ਪਵਿੱਤ ਸਤਗੁਰ ਹਾਵਰ ਪੂਰੇ वनवान्तक अगुरुचरणगे वाजे अनहदतुरे वनवान्तक अग्रचरणगे वाजे अनहदतु रे श्लोक पावन गुरु पाणि पिता माता तर्त महत् ਦੇਵਸਰਾ ਦੇ ਦਾਈ ਦਾਇਆ ਖੇਲੇ ਸਗਲੇ ਦੇ ਗੱਤ ਚੰਗਿਆਈਆਂ ਬੁਰਿਆਈਆਂ ਭਵਾ ਚੈਤਰ ਮਹਾ ਦੂਰ ਕਰਮੇ ਆਪੋ ਆਪਣੀ ਕਿ ਨੇੜਾ ਕੈ ਦੂਰ ਜਨੇ ਨਾਮ ਤੇ ਆਇਆ ਗਏ ਵਸਕਤ ਆਕਾਲ नानक ते मुख जाले किते छुटे नान जिने नाम ते आया गए मसकत नानक ते मुख जाले किते छुटे वाहे गुरु जी का खालसा श्री वाहे गुरु जी की फतेह